Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦਾ ਇੱਕ ਤੁਹਾਡੇ ਲਈ ਇੱਕ ਐਸਾ ਢਾਲਾ, ਨਾਯਾਬ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਪੀਰਾਂ ਫਕੀਰਾਂ ਦੀ ਭੁੱਲ ਹੋਈ ਹੋਵੇ ਜੇ ਕਿਸੇ ਤੋਂ ਪੀਰਾਂ ਫਕੀਰਾਂ ਦੀ ਕੋਈ ਭੁੱਲ ਹੋਈ ਹੋਵੇ ਤਾਂ ਉਸ ਭੁੱਲ ਨੂੰ ਬਖਸ਼ਾਉਣ ਵਾਸਤੇ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ ਖਵਾਜਾ ਸਾਹਿਬ ਦਾ, ਜੋ ਕਿ ਬਹੁਤ ਹੀ ਜ਼ਬਰਦਸਤ ਢਾਲਾ ਆ। ਇਸ ਢਾਲੇ ਦੇ ਨਾਲ ਕਿਸੇ ਦਾ ਕੋਈ ਪੀਰ, ਗੁਰੂ ਪੀਰ ਰੁੱਸਿਆ ਹੋਵੇ ਤਾਂ ਤੁਸੀਂ ਇਸ ਢਾਲੇ ਨੂੰ ਕਰਕੇ ਉਹਨੂੰ ਨਾਰਾਜ਼ ਜਿਹੜੇ ਪੀਰ ਹੋਏ ਹੋਣ ਜਾਂ ਗੁਰੂ ਪੀਰ ਨਾਰਾਜ਼ ਹੋਏ ਹੋਣ, ਉਹ ਮੰਨ ਜਾਣਗੇ ਤੁਹਾਡੇ, ਜਦੋਂ ਇਸ ਤੁਸੀਂ ਢਾਲੇ ਨੂੰ ਕੀਤਾ। ਪਰ ਦੋਸਤੋ, ਇਹ ਢਾਲਾ ਬਹੁਤ ਮਨ ਸਾਫ਼ ਇੱਕ ਚਿੱਤ ਹੋ ਕੇ ਕਰਨਾ ਪੈਣਾ, ਤਾਂ ਹੀ ਕੰਮ ਕਰਨਾ ਆ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਖਵਾਜਾ ਸਾਹਿਬ ਜੀ ਦੇ ਇਸ ਢਾਲੇ ਬਾਰੇ, ਜਿਹੜਾ ਕਿ ਕਿਸੇ ਵੀ ਗੁਰੂ ਪੀਰ, ਕੋਈ ਗੁਰੂ ਪੀਰ ਰੁੱਸਿਆ ਹੋਵੇ, ਉਸ ਨੂੰ ਮਨਾਉਣ ਵਾਸਤੇ ਇਹ ਢਾਲਾ ਆ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਬੜਾ ਪਾਵਰਫੁਲ ਢਾਲਾ ਆ। ਇਸ ਢਾਲੇ ਨੂੰ ਕੋਈ ਆਮ ਛੋਟਾ ਮੋਟਾ ਢਾਲਾ ਨਾ ਸਮਝ ਲੈਣਾ, ਕਿਉਂ ਕਰਕੇ ਇਸ ਢਾਲੇ ਦੇ ਨਾਲ ਖਵਾਜਾ ਸਾਹਿਬ ਐਸਾ ਕੰਮ ਕਰ ਜਾਣਗੇ ਤੁਹਾਡਾ, ਜੇ ਕੋਈ ਤੁਹਾਡੇ ਪੀਰ ਨਾਰਾਜ਼ ਹੋਏ ਹੋਣਗੇ ਜਾਂ ਕੋਈ ਭੁੱਲ ਹੋਈ ਹੋਊਗੀ, ਜਦੋਂ ਤੁਸੀਂ ਇਸ ਢਾਲੇ ਨੂੰ ਕਰ ਲਿਆ, ਉਹ ਜਿਹੜੀ ਭੁੱਲ ਹੈ ਉਹ ਤੁਹਾਡੇ ਸਾਹਮਣੇ ਆ ਜਾਏਗੀ। ਜੇ ਤੁਹਾਨੂੰ ਭੁੱਲ ਨਹੀਂ ਪਤਾ, ਜੇ ਕੋਈ ਹੋਰ ਗੁਰੂ ਪੀਰ ਰੁੱਸਿਆ ਹੋਵੇ ਤਾਂ ਵੀ ਇਸ ਢਾਲੇ ਨੂੰ ਕਰਕੇ ਤੁਸੀਂ ਉਹਨਾਂ ਦੀ ਨਾਰਾਜ਼ਗੀ ਦੂਰ ਕਰ ਸਕਦੇ ਹੋ। ਜਿੱਥੇ ਖਵਾਜਾ ਸਾਹਿਬ ਮੰਨ ਗਏ, ਉੱਥੇ ਸਾਰੇ ਗੁਰੂ ਪੀਰ ਕੋਈ ਰੁੱਸਦਾ ਨਹੀਂਗਾ। ਖਵਾਜਾ ਸਾਹਿਬ ਨੂੰ ਮਨਾਉਣ ਦੇ ਲਈ ਇਹ ਤੁਹਾਨੂੰ ਢਾਲਾ ਦੱਸਣ ਜਾ ਰਿਹਾ ਕਿ ਖਵਾਜਾ ਪੀਰ ਜੀ ਨੂੰ ਖੁਸ਼ ਕਰਕੇ ਤੁਸੀਂ ਬਾਕੀ ਦੇ ਸਾਰੇ ਗੁਰੂ ਪੀਰ ਵੀ ਖੁਸ਼ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਇੱਕ ਕੋਈ ਕਿਸੇ ਦਾ ਇਹ ਢਾਲਾ ਕਿਸੇ ਨੂੰ ਦਿੱਤਾ ਸੀਗਾ, ਬਹੁਤ ਹੀ ਗਰੀਬ ਪਰਿਵਾਰ ਸੀ, ਬਹੁਤ ਦੇਰ ਤੋਂ ਪੀਰਾਂ ਦੇ ਚਿਰਾਗ ਚੱਕ ਕੇ ਭੁੱਲ ਬਖਸ਼ਾਈ ਸੀ ਉਹਨਾਂ ਨੇ, ਭੁੱਲ ਕੀਤੀ ਹੋਈ ਸੀ। ਤੇ ਉਹਨਾਂ ਦਾ ਸਾਨੂੰ ਫੋਨ ਆਇਆ ਕਿ ਸਾਡੀ ਕਿਸੇ ਤਰ੍ਹਾਂ ਸਾਡੀ ਜਿਹੜੀ ਪੀਰਾਂ ਦੀ ਭੁੱਲ ਸਾਨੂੰ ਲੱਗੀ ਹੋਈ ਸੀ, ਕਿੱਦਾਂ ਇਹਨੂੰ ਬਖਸ਼ਾ ਸਕੀਏ, ਸਾਨੂੰ ਕੋਈ ਰਸਤਾ ਦੱਸੋ। ਫਿਰ ਅਸੀਂ ਉਹਨਾਂ ਨੂੰ ਇਹ ਜਿਹੜਾ ਖਵਾਜਾ ਪੀਰ ਜੀ ਦਾ ਇਹ ਜਿਹੜਾ ਢਾਲਾ ਦੱਸਿਆ ਸੀ, ਉਹਨਾਂ ਨੇ 5 ਐਤਵਾਰ ਕੀਤਾ ਸੀ ਤੇ 5 ਐਤਵਾਰਾਂ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਸਮਾਂ ਆ, 5 ਐਤਵਾਰ ਦੇ ਵਿੱਚ ਹੀ ਬਹੁਤ ਸਮਾਂ ਬਦਲਣਾ ਸ਼ੁਰੂ ਹੋ ਗਿਆ ਸੀ। ਤਾਂ ਬੜਾ ਫਰਕ ਪੈ ਗਿਆ ਸੀ ਉਹਨਾਂ ਨੂੰ ਇਸ ਢਾਲੇ ਦੇ ਨਾਲ। ਇਸ ਕਰਕੇ ਤੁਹਾਨੂੰ ਇਸ ਢਾਲਾ ਅਸੀਂ ਤਾਂ ਦੇਣ ਜਾ ਰਹੇ ਹਾਂ ਕਿ ਤੁਸੀਂ ਵੀ ਜੇ ਕੋਈ ਇੱਦਾਂ ਦੀ ਕਿਸੇ ਨੇ ਕੋਈ ਗਲਤੀ ਹੋਈ ਹੋਵੇ, ਉਹ ਆਪਣੀ ਗਲਤੀ ਨੂੰ ਸੁਧਾਰ ਸਕਦਾ ਆ, ਬਖਸ਼ਾ ਸਕਦਾ ਆ। ਉਹਦੇ ਵਿੱਚ ਕਿਸੇ ਤੋਂ ਡਰਨ, ਕਿਸੇ ਵੀ ਚੀਜ਼ ਦੀ ਡਰਨ ਦੀ ਲੋੜ ਨਹੀਂ ਗੀ, ਨਾ ਕਿਸੇ ਦੇ ਪਿੱਛੇ ਪੈਸਾ ਖਰਾਬ ਕਰਨ ਦੀ ਲੋੜ ਹੈ। ਚੁੱਪ ਕਰਕੇ ਤੁਸੀਂ ਇਸ ਢਾਲੇ ਨੂੰ ਕਰ ਲੈਣਾ, ਤੁਹਾਨੂੰ ਆਪਣੇ ਆਪ ਇਹਦਾ ਰਿਜ਼ਲਟ ਸਾਹਮਣੇ ਆ ਜਾਏਗਾ। ਤਾਂ ਦੋਸਤੋ, ਹੁਣ ਤੁਸੀਂ ਦੇਖੋ ਇਸ ਢਾਲੇ ਨੂੰ ਕਰਨਾ ਕਿਸ ਤਰ੍ਹਾਂ ਹੈ। ਤੁਸੀਂ ਕੀ ਕਰਨਾ ਆ, ਪੰਜ ਤੁਸੀਂ ਲੈਣੇ ਆ ਪਤਾਸੇ, ਠੀਕ ਹੈ। ਪੰਜ ਤੁਸੀਂ ਪਤਾਸੇ ਲੈਣੇ ਆ ਤੇ 5 ਕੁ ਰੁਪਏ ਦੀਆਂ ਲੈਣੀਆਂ ਤੁਸੀਂ ਫੁੱਲੀਆਂ ਬਾਜ਼ਾਰ ਤੋਂ। ਪੰਜ ਪਤਾਸੇ ਲੈਣੇ ਆ, ਪੰਜ ਲੈਣੀਆਂ ਫੁੱਲੀਆਂ ਤੇ ਪੰਜ ਤੁਸੀਂ ਲੈਣੇ ਆ ਗੁਲਾਬ ਦੇ ਫੁੱਲ, ਠੀਕ ਹੈ। ਪੰਜ ਗੁਲਾਬ ਦੇ ਫੁੱਲ ਤੇ ਪੰਜ ਅਗਰਬੱਤੀਆਂ ਤੁਸੀਂ ਲੈਣੀਆਂ ਆ। ਬਸ ਇੰਨਾ ਕੰਮ ਕਰਨਾ, ਪੰਜ ਪਤਾਸੇ, 5 ਰੁਪਏ ਦੀਆਂ ਫੁੱਲੀਆਂ, ਪੰਜ ਅਗਰਬੱਤੀਆਂ, ਪੰਜ ਗੁਲਾਬ ਦੇ ਫੁੱਲ, ਠੀਕ ਹੈ। ਇਹ ਤੁਸੀਂ ਚਾਰ ਚੀਜ਼ਾਂ ਨੂੰ ਇਕੱਠਾ ਕਰ ਲੈਣਾ। ਨਾਲ ਤੁਸੀਂ ਇੱਕ ਜਿਹੜਾ ਰੁਪਈਏ ਦਾ ਇੱਕ ਸਿੱਕਾ ਜ਼ਰੂਰ ਭੇਟਾ ਦੇ ਤੌਰ 'ਤੇ ਰੱਖ ਦੇਣਾ, ਠੀਕ ਹੈ। 1 ਰੁਪਏ ਦਾ ਸਿੱਕਾ। ਪੰਜ ਚੀਜ਼ਾਂ ਪੂਰੀਆਂ ਕਰਨੀਆਂ। ਤੁਸੀਂ ਇਹ ਸਾਰਾ ਸਮਾਨ ਇਕੱਠਾ ਕਰ ਲੈਣਾ। ਪੰਜ ਪਤਾਸੇ ਜਿਹੜੇ ਆ, ਤੁਸੀਂ ਕਿਸੇ ਚੱਲਦੇ ਪਾਣੀ 'ਤੇ, ਦਰਿਆ ਦੇ ਕੰਢੇ 'ਤੇ ਜਾਂ ਚੱਲਦੇ ਪਾਣੀ ਨਹਿਰ ਦੇ ਕੰਢੇ 'ਤੇ ਇਹ ਜਾ ਕੇ ਢਾਲਾ ਕਰਨਾ ਆ। ਐਤਵਾਰ ਨੂੰ ਸ਼ਾਮ ਦੇ 7 ਵਜੇ ਤੁਸੀਂ ਢਾਲਾ ਕਰਨਾ, ਥੋੜ੍ਹਾ ਜਿਹਾ ਦਿਨ ਢਲੇ ਹੋਏ, ਠੀਕ ਹੈ। ਤੇ ਤੁਸੀਂ ਸਭ ਤੋਂ ਪਹਿਲਾਂ ਉੱਥੇ ਜਦੋਂ ਜਲ ਦੇ ਕੰਢੇ 'ਤੇ ਜਾਣਾ, ਸਭ ਤੋਂ ਪਹਿਲਾਂ ਖਵਾਜਾ ਸਾਹਿਬ ਜੀ ਨੂੰ ਨਮਸਕਾਰ ਕਰਨੀ ਹੈ। ਨਮਸਕਾਰ ਕਰਨ ਤੋਂ ਬਾਅਦ ਖਵਾਜਾ ਪੀਰ ਜੀ ਨੂੰ ਆਪਣੀ ਬੇਨਤੀ ਦੱਸ ਦੇਣੀ, ਆਪਣਾ ਨਾਮ ਦੱਸ ਦੇਣਾ, ਆਪਣੇ ਪਰਿਵਾਰ ਦਾ ਨਾਮ, ਆਪਣਾ ਜੋ ਵੀ ਗੋਤ ਤੁਹਾਨੂੰ ਪਤਾ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਤੇ ਜਿਹੜੀ ਤੁਹਾਡੇ ਤੋਂ ਭੁੱਲ ਹੋਈ ਹੋਵੇ, ਜੇ ਤੁਹਾਨੂੰ ਪਤਾ ਤਾਂ ਵੀ ਠੀਕ ਹੈ, ਜੇ ਨਹੀਂ ਪਤਾ ਯਾਦ ਤਾਂ ਵੀ ਤੁਸੀਂ ਕੀ ਕਹਿਣਾ ਆ। ਜੇ ਤੁਹਾਨੂੰ ਪਤਾ ਹੈ ਗਲਤੀ ਨਾਲ ਤੁਹਾਡੀ ਭੁੱਲ ਹੋਈ ਹੈ, ਤਾਂ ਤੁਸੀਂ ਆਪਣੀ ਉਸ ਭੁੱਲ ਦੀ ਗਲਤੀ ਦੀ ਮਾਫੀ ਮੰਗ ਲੈਣੀ ਹੈ। ਔਰ ਜੇ ਨਹੀਂ ਪਤਾ, ਜੇ ਕੋਈ ਅਣਜਾਣੇ 'ਚ ਭੁੱਲ ਹੋਈ ਹੋਵੇ, ਤਾਂ ਉਹਦੇ ਲਈ ਤੁਸੀਂ ਅਰਦਾਸ ਬੇਨਤੀ ਲਾ ਦੇਣੀ ਹੈ ਕਿ ਖਵਾਜਾ ਸਾਹਿਬ ਜੀ, ਸਾਨੂੰ ਬਾਬਾ ਜੀ ਕਿਸੇ ਤਰ੍ਹਾਂ ਦਾ ਕੋਈ ਪਤਾ ਨਹੀਂ ਗਾ ਵੀ ਸਾਡੇ ਤੋਂ ਕਿਹੜੀ ਭੁੱਲ ਹੋਈ ਹੋਈ ਆ। ਅਗਰ ਸਾਡੇ ਤੋਂ ਕੋਈ ਭੁੱਲ ਹੋਈ ਹੈ, ਅਗਰ ਅਸੀਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਗੁਨਾਹ ਕੀਤਾ ਆ ਜਾਂ ਕੋਈ ਗਲਤੀ ਕੀਤੀ ਹੈ, ਤਾਂ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ। ਤੁਹਾਡੇ ਚਰਨਾਂ ਦੇ ਵਿੱਚ ਇਹ ਅਰਦਾਸ ਲੈ ਕੇ ਹਾਜ਼ਰ ਹੋਏ ਹਾਂ। ਇਹ ਜਿਹੜੀ ਬੇਨਤੀ ਹੈ, ਸਾਡੀ ਜਿਹੜੀ ਅਰਦਾਸ ਹੈ, ਇਹ ਤੁਹਾਡੇ ਚਰਨਾਂ ਦੇ ਵਿੱਚ ਸਾਡੀ ਇਸ ਬੇਨਤੀ ਨੂੰ ਕਬੂਲ ਕਰੋ ਕਿ ਸਾਡੇ ਤੋਂ ਜਿਹੜੀ ਵੀ ਗਲਤੀ ਹੋਈ ਹੈ, ਭੁੱਲ ਹੋਈ ਹੈ, ਉਸ ਨੂੰ ਮਾਫ ਕਰਨ। ਜਿਹੜੇ ਵੀ ਸਾਡੇ ਤੋਂ ਗੁਰੂ ਪੀਰ ਰੁੱਸੇ ਨੇ, ਉਹ ਸਾਡੇ ਤੋਂ ਖੁਸ਼ ਹੋ ਜਾਣ ਤੇ ਤੁਹਾਡੀ ਕਿਰਪਾ ਦੇ ਨਾਲ ਅਸੀਂ ਉਹਨਾਂ ਦੀ ਤੇ ਰਹਿਮਤ ਪਾ ਸਕੀਏ, ਤੁਹਾਡੀ ਰਹਿਮਤ ਪਾ ਸਕੀਏ ਤੇ ਉਹਨਾਂ ਦੀ ਰਹਿਮਤ ਪਾ ਸਕੀਏ। ਤੁਸੀਂ ਇੰਨੀ ਗੱਲ ਹੀ ਆਖਣੀ ਹੈ ਬਸ। ਜਿਹੜੇ ਪਤਾਸੇ, ਫੁੱਲੀਆਂ, ਪਤਾਸੇ ਤੇ ਗੁਲਾਬ ਦੇ ਫੁੱਲ ਹੈ, ਉਹ ਤੁਸੀਂ ਜਾ ਕੇ ਚੱਲਦੇ ਪਾਣੀ 'ਚ ਛੱਡ ਦੇਣੀਆਂ, ਠੀਕ ਹੈ। ਚੱਲਦੇ ਪਾਣੀ 'ਚ ਛੱਡ ਦੇਣੀਆਂ। ਜਿਹੜੀਆਂ ਤੁਸੀਂ ਪੰਜ ਅਗਰਬੱਤੀਆਂ ਤੇ ਰੁਪਈਏ ਦਾ ਸਿੱਕਾ ਹੋਣਾ, ਜਿਹੜਾ ਸਿੱਕਾ ਹੈ ਉਹ ਵੀ ਚੱਲਦੇ ਪਾਣੀ 'ਚ ਪਾ ਦੇਣਾ। ਅਗਰਬੱਤੀਆਂ ਤੁਸੀਂ ਉੱਥੇ ਨਹਿਰ ਦੇ ਕੰਢੇ 'ਤੇ ਚਲਾ ਦੇਣੀਆਂ। ਬਸ ਤੁਸੀਂ ਇਹ ਕੰਮ ਪੰਜ ਐਤਵਾਰ ਕਰ ਲਓ। ਪੰਜ ਐਤਵਾਰਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਸਾਹਮਣੇ ਆਊਗਾ। ਦੇਖਿਓ, ਤੁਹਾਡੇ ਜਿਹੜੇ ਦਿਨ ਹੈ ਬਦਲ ਜਾਣਗੇ, ਤੁਹਾਡੇ ਗੁਰੂ ਪੀਰ ਰੁੱਸੇ ਹੋਣਗੇ, ਸਭ ਮੰਨ ਜਾਣਗੇ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।